ਮੈਂ ਚਾਹੁੰਨਾ ਇਸ ਪਾਤਰਨਾ ਦੇ ਦਰਿਆ ਦੇ ਵਿੱਚ ਛਰਨੇ ਡਿੱਗਣ ਨਮਾ ਤਾਜਾ ਪਾਣੀ ਲੈ ਕੇ ਪਾਤਰ ਅਵਾਰਡ ਜਿਸ ਤਾ ਅਰਜਨ ਅਵਾਰਡ ਹੈ ਉਹ ਖਿਡਾਰੀਆਂ ਨੂੰ ਦਿੱਤਾ ਜਾਂਦਾ ਹੈ ਇੱਕ ਪਾਤਰ ਅਵਾਰਡ ਅਸੀਂ ਪੰਜਾਬ ਸਰਕਾਰ ਵੱਲੋਂ ਸ਼ੁਰੂ ਕਰਾਂਗੇ ਜਿਦੇ ਵਿੱਚ 7ਵੀਂ ਤੋਂ ਲੈ ਕੇ 20 ਤੱਕ ਦੇ ਬੱਚਿਆਂ ਦੇ ਅਲੱਗ-ਅਲੱਗ ਲੈਵਲ ਤੇ ਮੁਕਾਬਲੇ ਕਰਾਈ ਜਾਣਗੇ ਕਵਿਤਾ ਦੇ ਮੌਲਿਕ ਕਵਿਤਾ ਦੇ ਆਪਣੀ ਲਿਖੀ ਹੋਈ ਕਵਿਤਾ ਦੇ ਤਾਂ ਕਿ ਬੱਚਿਆਂ ਚ ਪਹਿਲਾਂ ਉਹ ਪਾਤਰ ਸਾਹਿਬ ਨੂੰ ਪੜਨ ਫਿਰ ਉਹ ਲੇਖਣ ਉਹਨਾਂ ਦੇ ਅੰਦਰ ਦੀ ਜੋਤ ਜਗੇ ਜੇ ਨਲਕਾ ਖੜਾ ਹੈ ਨਲਕੇ ਨੂੰ ਚਲਾਉਣਾ ਹੈ ਤਾਂ ਪਹਿਲਾਂ ਉੱਪਰੋਂ 5-7 ਕੱਪ 5-7 ਲੀਟਰ ਪਾਣੀ ਪਾਉਣਾ ਪੈਂਦਾ ਜਦੋਂ ਨਲਕਾ ਚੱਲ ਪੈਂਦਾ ਹੈ ਪਹਿਲਾਂ ਤਾਂ ਉਹੀ ਆਉਂਦਾ ਹੈ ਨਾ ਜਿਹੜਾ ਪਾਇਆ ਹੋਇਆ ਹੈ ਫਿਰ ਨਲਕਾ ਆਪਣਾ ਪਾਣੀ ਚੱਕਦਾ ਹੈ ਸੋ ਹੋ ਸਕਦਾ ਕੁਝ ਬੱਚੇ ਪਾਤਰ ਸਾਹਿਬ ਨੂੰ ਪੜ ਕੇ ਪਹਿਲਾਂ ਪਾਤਰ ਸਾਹਿਬ ਵਾਂਗੂ ਲਿਖਣ ਸ਼ਾਇਦ ਸ਼ਬਦ ਵੀ ਉਹਨਾਂ ਆਲੇ ਲਿਖਣ ਹੌਲੀ ਹੌਲੀ ਉਹਨਾਂ ਦੇ ਅੰਦਰਲਾ ਜਿਹੜਾ ਨਲਕਾ ਉਹ ਪਾਣੀ ਚੱਕੂਗਾ ਉਹ ਝਰਨਾ ਬਣੂਗਾ ਤਾਂ ਉਹ ਪਾਤਰ ਵਾਲੇ ਦਰਿਆ ਚ ਛੁੱਟਾਂਗੇ ਤਾਂ ਪਾਤਰ ਵਾਲਾ ਦਰਿਆ ਕਦੇ ਸੁੱਕੂਗਾ ਨਹੀਂ 1 ਲੱਖ 1 ਲੱਖ 65000 ਰੁਪਈਆ ਨਾਲ ਪ੍ਰਸ਼ੰਸਾ ਪੱਤਰ ਜਿੰਨੀਆਂ ਸਰਕਾਰੀ ਸਹੂਲਤਾਂ ਹੋਰ ਵੇਸ਼ ਦੇ ਨੈਸ਼ਨਲ ਅਵਾਰਡਸ ਨੂੰ ਮਿਲਦੀਆਂ ਨੇ ਨੈਸ਼ਨਲ ਅਵਾਰਡਸ ਦੇ ਨਾਲ ਜਿਹੜੇ ਸਹੂਲਤਾਂ ਮਿਲਦੀਆਂ ਸਾਰੀਆਂ ਸੀ ਉਹ ਪਾਤਰ ਸਾਹਿਬ ਦੇ ਨਾਂ ਤੇ ਪਾਤਰ ਬੋਰਡ ਸ਼ੁਰੂ ਕਰਕੇ ਅਸੀਂ ਕਰਾਂ ਇਹ ਮੇਰਾ ਇਹਸਾਨ ਨਹੀਂ ਹੈਗਾ ਮੇਰਾ ਫਰਜ਼ ਹੈ ਮੇਰੀ ਲਾਸਟ ਮੀਟਿੰਗ ਉਹਨਾਂ ਨਾਲ 19 ਫਰਵਰੀ ਨੂੰ ਹੋਈ ਸੀ ਸਵੀ ਜੀ ਆਏ ਸੀ ਨਾਲ ਦਰਸ਼ਨਪੁੱਤਰ ਜੀ ਸੀਗੇ 2 ਘੰਟੇ ਬੈਠੇ ਰਹੇ ਲਗਭਗ ਅਸੀਂ ਤੇ ਆਈਏਆਈ ਦੇ ਵਿੱਚ ਪੰਜਾਬੀ ਭਾਸ਼ਾ ਦਾ ਪੰਜਾਬੀ ਸ਼ਬਦਾਵਲੀ ਦਾ ਪੰਜਾਬੀ ਕੋਸ਼ ਦਾ ਨਾ ਹੋਣਾ ਇਹ ਵਿਸ਼ਾ ਸੀ ਤੇ 21 ਫਰਵਰੀ ਨੂੰ ਅੰਤਰਰਾਸ਼ਟਰੀ ਮਾਂ ਬੋਲੀ ਦਿਵਸ ਹੈ ਤੋ ਕਹਿੰਦੇ ਸੀਗੇ ਇਹਦੀ ਐਡ ਆ ਜੀ ਕਿਤੇ ਖ਼ਬਰਾਂ 'ਚ ਮੈਂ ਉਸੇ ਵੇਲੇ ਮੈਂ ਕਿਹਾ ਜੀ ਐਡ ਵਾਸਤੇ ਤਾਂ ਆਪਾਂ ਹੁਣੇ ਸਾਈਜ਼ ਵਗੈਰਾ ਸਾਰਾ ਕੁਝ ਜਾਂ ਕੰਟੈਂਟ ਦੇਣਾ ਪੈਣਾ ਸ਼ਾਮ ਤੱਕ ਮੈਨੂੰ ਕੰਟੈਂਟ ਭੇਜਦਾ 21 ਫਰਵਰੀ ਦੇ ਸਾਰੇ ਦੇਸ਼ ਦੇ ਅੰਗਰੇਜ਼ੀ ਦੇ ਹਿੰਦੀ ਦੇ ਉਰਦੂ ਦੇ ਜਿਹੜੀ ਭਾਸ਼ਾ ਸ਼ਬਦ ਸਾਰੇ ਦੇਸ਼ ਦੇ ਖ਼ਬਰਾਂ 'ਚ ਫਰੰਟ ਪੇਜ ਤੇ ਪੰਜਾਬੀ ਮਾਂ ਬੋਲੀ ਦਾ ਇਸ਼ਤਿਹਾਰ ਆਇਆ ਸੀ ਤਾਂ ਮੈਨੂੰ ਉਹਨਾਂ ਨੇ ਫੋਨ ਕਰਕੇ ਕਿਹਾ ਕਹਿੰਦੇ ਇੰਨਾ ਛੇਤੀ ਨਹੀਂ ਸੋਚਿਆ ਸੀ ਮੈਂ ਕਿਹਾ ਜੀ ਪਾਤਰ ਸਾਹਿਬ ਜੀ ਤੁਸੀਂ ਜਿੱਥੇ ਇਨਵੋਲਵ ਹੋ ਜਾਓ ਉੱਥੇ ਛੇ ਕਾਲੀ ਕੀ ਸੁਸਤੀ ਕੀ ਜੋ ਤੁਸੀਂ ਕਹਿਤਾ ਤਾਂ ਕਹਿਤਾ ਸੋ ਇੱਕ ਸ਼ਖਸੀਅਤ ਐਸੀ ਸੀ ਜਿਹੜੇ ਹਮੇਸ਼ਾ ਪੰਜਾਬੀ ਮਾਂ ਬੋਲੀ ਲਈ ਪੰਜਾਬੀ ਮਾਂ ਬੋਲੀ ਦੀ ਮੈਂ ਨਹੀਂ ਕਹਿੰਦਾ ਕਿ ਪੰਜਾਬੀ ਮਾਂ ਬੋਲੀ ਕੋਈ 2-4 ਬੰਦਿਆਂ ਦੇ ਅੰਗਰੇਜ਼ੀ ਬੋਲਣ ਨਾਲ ਕੋਈ ਪੰਜਾਬੀ ਮਾਂ ਬੋਲੀ ਖਤਮ ਹੋਈ ਹੋਈ ਵੀ ਪਰ ਪੰਜਾਬੀ ਮਾਂ ਬੋਲਣ ਵਾਲੇ ਮਾਨ ਮਹਿਸੂਸ ਕਰਨ ਕੇ ਅਸੀਂ ਪੰਜਾਬੀ ਆ ਤੇ ਇਸ ਗੱਲ ਲਈ ਤਤਪਰ ਉਹ ਹਮੇਸ਼ਾ ਰਹਿੰਦੇ ਸੀਗੇ ਮੇਰੇ ਦੋ ਗਾਣੇ ਸੀ ਉਹਨਾਂ ਦੇ ਅੱਗੇ ਮੈਂ ਉਹਨਾਂ ਨੂੰ ਕਿਹਾ ਕਿ ਤੁਸੀਂ ਪਕਿਆਂ ਦੇ ਅੱਗੇ ਥੋੜਾ ਜਿਹਾ ਭੂਮਿਕਾ ਬੰਦੋ ਮੈਂ ਉਹਨਾਂ ਨੂੰ ਪਹਿਲਾ ਗਾਣੇ ਸੁਣਾਏ ਇੱਕ ਦਰਖਤਾਂ ਤੇ ਬਾਰੇ ਸੀਗਾ ਅਸਲ ਤੋਂ 15 ਸਾਲ ਪਹਿਲਾਂ ਦੀ ਗੱਲ ਕਰਦਾਂ ਤੇ ਉਹਨਾਂ ਨੇ ਬੋਲਿਆ ਉਹਨੇ ਆਪਣੇ ਸ਼ੇਅਰ ਵੀ ਨਾਲ ਬੋਲੇ ਅੱਜ ਵੀ ਉਹ ਬਹੁਤ ਦੁਨੀਆਂ ਨੇ ਜਿੰਨੇ ਪਾਤੜ ਸਾਹਿਬ ਦੁਨੀਆਂ 'ਚ ਨਹੀਂ ਰਹੇ ਤਾਂ ਲੋਕੀ ਜ਼ਿਆਦਾ ਸਰਚ ਕਰਨ ਲੱਗ ਜਾਂਦੇ ਉਹਨਾਂ ਬਾਰੇ ਕੌਣ ਸੀ ਕਿਵੇਂ ਸੀ ਉਹ ਦੁਬਾਰਾ ਗਾਣੇ ਫਿਰ ਮੈਨੂੰ ਵੀ ਕਈਆਂ ਨੇ ਭੇਜੇ ਸੋ ਕੋਈ ਵੀ ਇਹੋ ਜਿਹਾ ਪੰਜਾਬੀ ਨੂੰ ਪਿਆਰ ਕਰਨ ਵਾਲਾ ਭਾਵੇਂ ਉਹ ਕਲਾਕਾਰ ਹੈ ਭਾਵੇਂ ਉਹ ਗੀਤਕਾਰ ਹੈ ਭਾਵੇਂ ਉਹ ਐਨਜੀਓ ਚਾ ਭਾਵੇਂ ਉਹ ਧਾਰਮਿਕ ਸ਼ਖਸੀਅਤ ਚ ਹੈ ਜਿਹੜਾ ਪੰਜਾਬੀ ਨੂੰ ਪਿਆਰ ਕਰਦਾ ਹੈ ਇਹੋ ਨਹੀਂ ਸਕਦਾ ਕਿ ਉਹ ਪਾਤਰਸਰ ਨੂੰ ਪਿਆਰ ਨਾ ਕਰਦਾ ਹੋਵੇ ਜਿਹਦੇ ਦਿਲ ਚ ਪੰਜਾਬੀ ਧੜਕਦੀ ਹੈ ਉਥੇ ਪਾਤਰ ਸਾਹਿਬ ਵੀ ਕਰਦੇ ਸਨ ਸੋ ਜਿਹੜਾ ਪਟਾਨੀ ਗਰੁੱਪ ਵੱਲੋਂ ਵੀ ਜਿਸ ਤਰ੍ਹਾਂ ਕਿਹਾ ਗਿਆ ਕਿ ਪਾਤਰ ਸਾਹਿਬ ਦੇ ਨਾਂ ਤੇ ਯੂਨੀਵਰਸਿਟੀ ਆਰਟ ਐਂਡ ਕਲਚਰ ਤੁਸੀਂ ਜੇ ਆਪਾਂ ਕਿਉਂਕਿ ਇਲੈਕਸ਼ਨ ਕੋਡ ਹੈ 10 ਦਿਨਾਂ ਬਾਅਦ ਖਤਮ ਹੋ ਜੂਗਾ ਉਸ ਤੋਂ ਬਾਅਦ ਤੁਸੀਂ ਆਓ ਇਕੱਠੇ ਬੈਠੇ ਤੇ ਪਾਤਰ ਸਾਹਿਬ ਨੂੰ ਮੈਂ ਜਿਸ ਤਰ੍ਹਾਂ ਕਿਹਾ ਕਿ ਉਹ ਦਰਿਆ ਨੂੰ ਆਪਾਂ ਸੁੱਕਣ ਨਹੀਂ ਦੇਣਾ ਤੇ ਉਹਨਾਂ ਨੂੰ ਉਹਨਾਂ ਦੇ ਨਾਲ ਤਾਂ ਕੁਝ ਵੀ ਤੁਸੀਂ ਮੰਗੋਗੇ ਮੈਂ ਬਣਾਉਂਗਾ ਦੋਨੇ ਕੋਈ ਨਾ ਘਮ ਹੈ ਉਹਨਾਂ ਦੇ ਨਾਲ ਤਾਂ ਕੋਈ ਗੱਲ ਮੋੜ ਹੀ ਨਹੀਂ ਸਕਦੇ ਨਹੀਂ ਆ ਨਹੀਂ ਬਣਾ ਸਕਦੇ ਸੋ ਜਿੰਨੀ ਵਾਰ ਵੀ ਮੈਂ ਭਾਸ਼ਣਾਾਂ ਚ ਜਾਂ ਵਿਧਾਨ ਸਭਾ ਜਾਂ ਪਾਰਲੀਮੈਂਟ ਚ ਕੋਟ ਕੀਤਾ ਤਾਂ ਬਾਅਦ ਦੇ ਵਿੱਚ ਮੇਰੇ ਕੋਲ 23 ਕੇਰਲਾ ਦੇ Odisha ਦੇ MP ਵੀ ਆਉਂਦੇ ਨੇ ਅੱਜ ਆਪਨੇ ਜੋ ਪੰਜਾਬੀ ਮੇਂ ਬੋਲਾ ਥਾ ਉਸਕਾ ਕੀ ਮਤਲਬ ਹੈ फिर मैं उन्होंने थोड़ी जी हिंदी मैं करके सुनासी वो सह ना कि इन्ना सच ना बोल के कला रह जाए चार कमे छ मोडा देने इसका क्या मतलब होता है मैंने कहा इसका मतलब ये होता है कि इतना सच मत बोल कि तू तो अकेला पड़ जाए क्योंकि सच्चे बंदे को तो चार बंदे शमशान छोड़ने के लिए भी इकट्ठे नहीं होते इसका मतलब ये होता है अच्छा ये किसने लिखा हुआ है ये हमारे शायर है पद मैं नाल दिन गूगल चो के उन्होंने फोटो दिखाता सो बहुत सारे ਹੋਰ ਸਟੇਟਾਂ ਦੇ ਆਰਟਿਸਟ ਵੀ ਐਮਪੀ ਨੇ ਫਿਰ ਉਹ ਮੈਨੂੰ ਕਹਿੰਦੇ ਸੀ ਕਿ ਹਮ ਜਾਨਣਾ ਚਾਹਤੇ ਹਾਂ ਔਰ ਇਨਕੇ ਬਾਰੇ ਮੈਂ। ਤੱਕਦੇ ਹੀ ਅਸੀਂ ਪਾਰਲੀਮੈਂਟ ਦੀ ਸੈਂਟਰਲ ਹਾਲ ਚ ਬਹੁਤ ਸਾਰਾ ਡਿਸਕਸ਼ਨ ਜਿਹੜਾ ਪਾਤਰ ਸਾਹਿਬ ਕੀ ਹੁੰਦਾ ਸੀਗਾ। ਅੱਜ ਉਹਨਾਂ ਦਾ ਚੱਲੇ ਜਾਣਾ ਪੰਜਾਬੀ ਮਾਂਬੁਲੀ ਦੇ ਵੇੜੇ ਦਾ ਸਮਝ ਲੋ ਸੁਣਨੇ ਹੋਣ ਦੇ ਬਰਾਬਰ। ਪਰ ਪੰਜਾਬੀ ਮਾਂਬੁਲੀ ਦੇ ਵੇੜੇ ਚ ਆਪਾਂ ਕੱਲ ਮੈਂ ਪਾਤਰ ਸਾਹਿਬ ਵਾਲੇ ਕੱਲ ਮੈਂ ਜਿਹੜੇ ਨੇ ਉਹ ਲੱਭਦੇ ਰਵਾਂਗੇ ਫੁੱਲਾਂ ਜੋਗੀ ਜ਼ਮੀਨ ਵੀ ਰੱਖਣੀ ਹੈ ਕਲਮੇ ਵੀ ਪਾਤਰ ਸਾਹਿਬ ਵਾਲੀ ਲੱਭਣੇ ਆ ਪੱਤ ਚੜਾ ਨੂੰ ਭੁੱਲਣਾ ਸੋ ਜਿੰਨੀ ਵਾਰ ਵੀ ਕਿਸੇ ਨਾਲ ਵੀ ਕੋਈ ਗੱਲ ਚੱਲਦੀ ਸੀ ਆ 10 ਦਿਨਾਂ 'ਚ ਖਾਸ ਤੌਰ ਤੇ ਹਰ ਬੰਦਾ ਸਭ ਤੋਂ ਪਹਿਲਾਂ ਕਹਿੰਦੇ ਸੀ ਕਿ ਇਹ ਬਹੁਤ ਮਾੜਾ ਹੋ ਗਿਆ ਪੰਜਾਬੀ ਮਹਾਂਬੋਲੀ ਨਾਲ ਬਹੁਤ ਅਫਸੋਸ ਦਾ ਦਿਨ ਹੈ ਸੋ ਮਰਨਾ ਸਭ ਨੇ ਹੁੰਦਾ ਜੀ ਕਈਆਂ ਦੇ ਗਵਾਂਢ 'ਚ ਕਈਆਂ ਦੇ ਪਿੰਡ 'ਚ 99 95 ਸਾਲ ਦੇ ਬੁੱਢੇ ਅੱਜ ਪਏ ਨੇ ਮੰਝੀਆਂ ਤੇ ਪਾਉਨੇ ਪਿੰਡ ਨੂੰ ਇਹ ਨਹੀਂ ਪਤਾ ਕਿ ਬੁढ़ा ਮਰ ਗਿਆ ਜਾਂ ਨਹੀਂ ਮਰ ਗਿਆ ਇੰਨੀ ਗੁੰਮਨਾਮ ਜ਼ਿੰਦਗੀ ਚੋਂ ਕਿ ਜਾਂਦੇ ਤੇ ਇੱਥੇ ਹੁਣ ਹਰ ਵਰਗ ਹਰ ਧਾਰਮਿਕ ਸੰਸਥਾਵਾਂ ਬੈਠੀਆਂ ਸੰਪਰਦਾਵਾਂ ਬੈਠੀਆਂ ਕਲਾਕਾਰ ਬੈਠੇ ਆ ਹਰ ਪੰਜਾਬੀ ਨੂੰ ਪਿਆਰ ਕਰਨ ਵਾਲੇ ਬੈਠੇ ਆ ਆਪ ਹੀ ਆਏ ਆ ਕਿਸੇ ਨੂੰ ਕੋ ਕਾਟ ਤਾ ਪੇ ਜੈ ਨਹੀਂ ਫਰਜ਼ ਸਮਝਦੇ ਆ ਕਿ ਹਾਂ ਅੱਜ ਜਾਣਾ ਉੱਥੇ ਆਪਣਾ ਫਰਜ਼ ਹੈ ਸ਼ਰਧਾਂਜਲੀ ਦੇਣੀ ਹੈ ਔਰ ਪਰਿਵਾਰ ਲਈ ਇਹੀ ਇੱਕ ਮਤਲਬ ਸਮਝ ਲਓ ਢਾਰਸ ਹੈ ਹੌਸਲਾ ਹੈ ਕਿ ਸਾਡੇ ਨਾਲ ਖੜੇ ਹੈ ਅਸੀਂ ਇਕੱਲੇ ਨਹੀਂ ਦੁੱਖ ਜਿਹੜਾ ਸਿਆਣੇ ਕਹਿੰਦੇ ਆ ਖੁਸ਼ੀਆਂ ਵੰਡਣ ਨਾਲ ਦੁੱਗਣੀਆਂ ਹੋ ਜਾਂਦੀਆਂ ਦੁੱਖ ਵੰਡਣ ਨਾਲ ਹੱਦੇ ਰਹਿ ਜਾਂਦੇ ਸੋ ਅਸੀਂ ਅੱਜ ਪੰਜਾਬੀ ਮਾਂ ਬੋਲੀ ਦਾ ਦੁੱਖ ਵੰਡਾਉਣਾ ਹੈ ਕਿਉਂਕਿ ਪੰਜਾਬੀ ਮਾਂ ਬੋਲੀ ਅੱਜ ਦੁਖੀ ਹੈ ਅੱਜ ਅਫਸੋਸ ਚ ਹੈ ਕਿ ਮੇਰਾ लाडला ਪੁੱਤ ਚਲਾ ਗਿਆ ਸੁਹਿਰਜੀਆਂ ਕਲਮਾਂ ਜਿਹੜੀਆਂ ਨੇ ਇਹ ਬਹੁਤ ਕਦੇ-ਕਦੇ ਹੀ ਪੈਦਾ ਹੁੰਦੀਆਂ ਨੇ ਪਰ ਹਾਂ ਕਲਮਾਂ ਦੇ ਉੱਤੇ ਜਿਹੜਾ ਲਿਖਿਆ ਹੋਇਆ ਜੋ ਲਿਖਿਆ ਕਲਮਾਂ ਨੇ ਉਹਨਾਂ ਦੇ ਛੋਟੇ-ਛੋਟੇ ਅੱਖਰਾਂ 'ਚ ਆਪਾਂ ਲਿਖਤਾ ਸਕਦੇ ਹਾਂ ਇੰਨੀ ਘਾ ਟ੍ਰਾਈ ਕਰ ਸਕਦੇ ਆ ਕਿ ਉਹ ਕਲਮਾਂ ਜਿਹੜੀਆਂ ਨੇ ਕਿੰਨੇ ਸਾਲ ਪਹਿਲਾਂ ਗੁਰੂ ਸਾਹਿਬ ਨੇ ਆ ਖਜ਼ਾਨਾ ਦਿੱਤਾ ਸਾਨੂੰ ਅੱਜ ਵੀ ਅਨੰਦ ਸਾਹਿਬ ਦੇ ਪਾਠ 'ਚ ਕਿਹਾ ਗਿਆ ਪਵਨ ਗੁਰੂ ਪਾਣੀ ਪਿਤਾ ਮਾਤਾ ਤਰਤ ਮਹਤ ਉਸ ਵੇਲੇ ਕਿਹੜਾ ਕੋਈ ਫੈਕਟਰੀਆਂ ਧੂਆਂ ਕਰਦੀਆਂ ਹੋਣਗੀਆਂ ਦੀ ਹਵਾ ਨੂੰ ਖਤਰਾ ਹੋ ਉਸ ਵੇਲੇ ਕਿਹੜਾ ਕੋਈ ਫੈਕਟਰੀਆਂ ਪਾਣੀ ਡੰਪ ਕਰਦੀਆਂ ਹੋਣਗੀਆਂ ਥੱਲੇ ਬੋਰ ਕਰਕੇ ਉਸ ਵੇਲੇ ਕਿਹੜਾ ਕੋਈ ਧਰਤੀ ਦੇ ਉੱਤੇ ਸਪਰੇਅ ਛਿੜਕ ਕੇ ਉਹਨੂੰ ਜ਼ਹਿਰੀਲੀ ਕਰਦਾ ਹੋ ਪਰ ਗੁਰੂ ਸਾਹਿਬ ਨੂੰ ਪਤਾ ਸੀ ਕਿ ਇਸ ਤਰ੍ਹਾਂ ਹੋਊਗਾ ਪਵਨ ਪਾਣੀ ਤੇ ਧਰਤੀ ਤਿੰਨ ਦਰਜੇ ਨੇ ਪਵਨ ਨੂੰ ਗੁਰੂ ਦਾ ਦਰਜਾ ਹੈ ਪਵਨ ਗੁਰੂ ਪਾਣੀ ਪਿਤਾ ਪਾਣੀ ਨੂੰ ਪਿਤਾ ਦਾ ਦਰਜਾ ਧਰਤੀ ਨੂੰ ਮਾਤਾ ਦਾ ਦਰਜਾ ਬਦਕਿਸਮਦੀ ਨੇ ਅਸੀਂ ਇਹ ਤਿੰਨੋਂ ਦਰਜੇ ਕਾਇਮ ਨਹੀਂ ਰੱਖ ਸਕੇ ਬਹੁਤ ਲਿਖਿਆ ਪਾਤਰ ਸਾਹਿਬ ਨੇ ਖੁਦ ਬਹੁਤ ਲਿਖਿਆ ਵਾਤਾਵਰਣ ਬਾਰੇ ਬਹੁਤ ਲਿਖਿਆ ਜਿਹੜਾ ਬੰਦਾ ਕਚੈਰੀਆਂ ਦੇ ਮੂਹਰੇ ਖੜੇ ਦਰਖਤ ਦਰਖਤਾਂ ਨੂੰ ਬੰਦੇ ਸਮਝਦਾ ਹੈ ਕਿ ਉਹ ਬੰਦੇ ਨੇ ਜਿਹੜੇ ਇਨਸਾਫ ਉਡੀਕਦੇ ਥੇ ਖੜ ਕੇ ਸੁੱਕ ਗਏ ਦਰਖਤ ਹੋ ਗਏ ਬਿਰਖ ਹੋ ਗਏ ਉਹ ਬੰਦੇ ਨੇ ਤਾਂ ਵਾਤਾਵਰਣ ਦੇਖ ਲਿਆ ਸਮਝ ਲੋ ਫਿਰ ਸੋ ਅੱਜ ਪੰਜਾਬ ਪੰਜਾਬ ਦੇ ਪੱਤੇ-ਪੱਤੇ 'ਚੋਂ ਜਿਹੜਾ ਪੱਤਾ ਵੀ ਥੋੜਾ ਜਿਹਾ ਹਰੇ ਰੰਗ ਦਾ ਆਫਸੋਰਸ ਕਰ ਰਿਹਾ ਹੈ ਕਿ ਅੱਜ ਪੱਤਿਆਂ ਟਾਣੀਆਂ ਬਿਰਖਾਂ ਬਾਂਸਰੀਆਂ ਬਾਰੇ ਲਿਖਣ ਵਾਲਾ ਹੈ ਨਹੀਂ ਅੱਜ ਪਹਿਲੇ ਜਿਉਂਦੇ ਜੀਆਂ ਵਾਸਤੇ ਲਿਖਿਆ ਉਹਨਾਂ ਨੇ ਦਰਖਤਾਂ ਟਾਣੀਆਂ ਪੱਤਿਆਂ ਦਰਿਆਵਾਂ ਹਵਾਵਾਂ ਉਹਨਾਂ ਬਾਰੇ ਲਿਖਿਆ ਸੋ ਇਦਾਂ ਦੇ ਵਰਸਟਾਈਲ ਸ਼ਾਇਰ ਜਿਹੜੇ ਨੇ ਬਹੁਤ ਘੱਟ ਪਛਾਵਾਵਾਂ ਕੋਲ ਨੇ ਜੇ ਅੰਗਰੇਜ਼ੀ ਕੋਲੇ ਕੀਟਸ ਹੈ ਤਾਂ ਅਸੀਂ ਵੀ ਮੰਨਣਾ ਕਹਿ ਸਕਦੇ ਹਾਂ ਸਾਡੇ ਕੋਲੇ ਪਾਤਰ ਹੈ। ਸੋ ਸਾਡੇ ਕੋਲੇ ਪਾਤਰ ਹੈ ਤੇ ਪਾਤਰ ਜਸਮਾਨੀ ਤੌਰ ਤੇ ਨਹੀਂ ਹੈਗਾ। ਪਰ ਲਿਖ ਲਿਖਤਾ ਰਹੇ ਹਮੇਸ਼ਾ ਸਾਡੇ ਦਰਮਿਆਨ ਰਹਿਣਗੇ। ਮੈਂ ਕੋਈ ਬਹੁਤਾ ਜ਼ਿਆਦਾ ਨਹੀਂ ਬੋਲਣਾ ਟਾਈਮ ਕਾਫੀ ਹੋ ਗਿਆ। ਬਸ ਮੈਂ ਨਹੀਂ ਮੈਂ ਸ਼ਰਧਾਂਜਲੀ ਦੀ ਪੇਂਟ ਕਰਦਾ। ਅਨਟਾਈਮਲੀ ਸ਼ਰਧਾਂਜਲੀ ਹੈ। ਸਮੇਂ ਤੋਂ ਪਹਿਲਾਂ ਵਾਲੀ ਸ਼ਰਧਾਂਜਲੀ ਹੈ। ਨਾਨਾ ਪ੍ਰਮਾਤਮਾ ਅਗੇ ਅਰਦਾਸ ਕਰਦਾ ਕਿ ਪੰਜਾਬੀ ਮਾਂ ਬੋਲੀ ਦੇ ਜਿਹੜੇ ਆਉਣ ਵਾਲੇ ਪੁੱਤ ਨੇ ਜਿਹੜੇ ਬੋਹੜ ਦਾ ਬੇੜਾ ਸੰਭਾਲਣ ਵਾਲੇ ਪੁੱਤ ਨੇ ਉਹਦਾ ਬੇੜਾ ਹੁੰਜਣ ਵਾਲੇ ਪੁੱਤ ਨੇ ਉਹਨਾਂ ਨੂੰ ਬਲ ਬਖਸ਼ੀ ਐਨੀ ਕਾ ਹਾਜ਼ਰੀ ਮੇਰੀ ਕਬੂਲ ਕਰ ਲਿਓ ਮੈਂ ਇੱਕ ਵਾਰੀ ਫੇਰ ਪਰਵਾਹ ਪਰਿਵਾਰ ਤਾਂ ਮੇਰਾ ਪਰਿਵਾਰੀ ਹੈ ਅੰਕੁਰ ਮਨਰਾਜ ਮੈਂ ਸਾਰਿਆਂ ਨੂੰ ਹੌਸਲਾ ਵੀ ਦਿਨਾ ਤੇ ਨਾਲ ਇਹ ਕਹਿਣਾ ਕਿ ਤੁਸੀਂ ਇਕੱਲੇ ਨਹੀਂ ਹੈਗੇ ਅਸੀਤ ਵਾਲੇ ਤੁਹਾਡੇ ਨਾਲ